Pride parade ਦਾ ਵਿਰੋਧ, LGBT Pride Parade ਨੂੰ ਮਨਜ਼ੂਰੀ ਦੇਣ ਨੂੰ Lakha Sidhana ਨੇ ਗਲਤ ਕਰਾਰ ਦਿੱਤਾ ਹੈ। ਅਜਿਹੇ ਪ੍ਰੋਗਰਾਮਾਂ ਤੋਂ ਸਾਡੀ ਪੀੜ੍ਹੀ ਕੀ ਸਿੱਖਿਆ ਲਵੇਗੀ, Lakha Sidhana ਦੇ ਵੱਲੋਂ ਕਿਹਾ ਗਿਆ। 27 ਅਪ੍ਰੈਲ ਨੂੰ ਰੱਖੀ ਗਈ ਹੈ ਇਹ Pride Parade, LGBT Pride Parade ਦਾ ਕਰਾਂਗੇ ਡਟ ਕੇ ਵਿਰੋਧ, Lakha Sidhana ਦੇ ਵੱਲੋਂ ਕਿਹਾ ਗਿਆ। Lakha Sidhana ਅਤੇ Amitoz Mann ਦੇ ਵੱਲੋਂ ਬਠਿੰਡਾ ਦੇ ਵਿੱਚ ਪ੍ਰੈਸ ਕਾਨਫਰੰਸ ਵੀ ਕੀਤੀ ਗਈ ਹੈ।
ਰੱਖਿਆ ਸੀਗਾ ਇੱਕ 27 ਤਰੀਕ ਨੂੰ ਅੰਮ੍ਰਿਤਸਰ ਦੇ ਵਿੱਚ ਟੈਂਪੂਆਂ ਦਾ ਮੇਲਾ ਲੱਗ ਰਿਹਾ, ਉਹਨੂੰ ਸਰਕਾਰ ਨੇ ਬਕਾਇਦਾ ਤੌਰ ਦੇ ਉੱਤੇ ਮਨਜ਼ੂਰੀ ਦੇ ਦਿੱਤੀ ਗਈ ਹੈ।
ਕੀ ਭਾਵ ਹੈ?
ਹੈਰਾਨੀ ਦੀ ਗੱਲ ਆ, ਗਦਰੀ ਯੋਧਿਆਂ ਦੇ ਮੇਲੇ ਲੱਗਦੇ ਧਰਤੀ ਤੇ ਜਿਹੜੀ ਤੇ ਜਿੱਥੇ ਸ਼ਹੀਦਾਂ ਸੂਰਮਿਆਂ ਦੀਆਂ ਬਰਸੀਆਂ, ਦਿਹਾੜੇ, ਮੇਲੇ ਲੱਗਦੇ ਨੇ, ਉਹ ਧਰਤੀ ਨੂੰ ਟੈਂਪੂਆਂ ਦੇ ਮੇਲੇ ਲੱਗਿਆ ਕਰਨਗੇ। ਕਿੱਡੇ ਤੁਹਾਡੇ ਦੁੱਖ ਦੀ ਗੱਲ ਆ, ਉਹ ਵੀ ਉਹ ਧਰਤੀ ਅੰਮ੍ਰਿਤਸਰ ਦੀ ਪਵਿੱਤਰ ਧਰਤੀ, ਉਹਨੂੰ ਚੁਣਿਆ ਗਿਆ ਕਿਉਂਕਿ ਇਹਨਾਂ ਦੇ ਮੰਤਰੀ ਕਟਾਰੂ ਚੱਕ ਵਰਗੇ ਪਹਿਲਾਂ ਹੀ ਉਹ ਹੈਗੇ ਨੇ, ਸਰਕਾਰ 'ਚ ਮੰਤਰੀ ਬੈਠੇ ਨੇ, ਤੇ ਇਹਨਾਂ ਨੇ ਟੈਂਪੂਆਂ ਦੇ ਮੇਲੇ ਕਰਾਉਣੇ ਆ, ਹੋਰ ਕੋਈ ਸੂਰਮਿਆਂ ਦੇ ਮੇਲੇ ਤਾਂ ਇਹਨੇ ਕਰਾਉਣੇ ਨਹੀਂ ਹੈਗੇ। ਤੇ ਅਸੀਂ ਅੱਜ ਇਹ ਵੀ ਐਲਾਨ ਕੀਤਾ ਵੀ ਪੰਜਾਬ ਦੀ ਧਰਤੀ ਉੱਤੇ ਕਿਸੇ ਵੀ ਜ਼ਿਲ੍ਹੇ ਦੇ ਵਿੱਚ ਅਸੀਂ ਕਿਸੇ ਵੀ ਕੋਈ ਟੈਂਪੂਆਂ ਦਾ ਮੇਲਾ ਨਹੀਂ ਲੱਗਣ ਦੇਣਾ। ਇਹਦਾ ਰੋਕ ਕਹਿੰਦੇ ਸੋਨੂੰ ਕੀ ਇਤਰਾਜ਼ ਆ ਜੇ ਕੋਈ ਟੈਂਪੂਆਂ ਦਾ ਮੇਲਾ ਕਰਾਉਂਦਾ? ਯਾਰ ਸਾਡੇ ਜਵਾਕ ਹੁਣ ਟੈਂਪੂਆਂ ਦੇ ਮੇਲੇ ਦੇਖਣ ਜਾਣਗੇ, ਟੈਂਪੂਆਂ ਤੋਂ ਪ੍ਰੇਰਨਾ ਲੈਣਗੇ, ਟੈਂਪੂਆਂ ਤੋਂ ਸੇਧ ਲੈਣਗੇ।
ਲੱਖਾ ਜੀ, ਟੈਂਪੋ ਦਾ ਕੀ ਭਾਵ ਹੈ ਇੱਥੇ ਤੁਹਾਡਾ?
ਗੇ ਕਹਿੰਦੇ ਜੀ ਤੁਸੀਂ ਅੰਗਰੇਜ਼ੀ ਗਾਇਬ ਕੁਛ ਵੀ ਕਰਨਾ ਪਵੇ, ਇਹਦੀ ਜ਼ਿੰਮੇਵਾਰ ਸਰਕਾਰ ਆ ਜੇ ਮਾਹੌਲ ਖਰਾਬ ਹੁੰਦਾ।
ਸਟ੍ਰੈਟਜੀ ਕੀ ਲੈ ਕੇ ਜਾਓਗੇ ਰੋਕਣ ਦੇ ਲਈ ਉਹਨਾਂ ਨੂੰ? ਜਿਵੇਂ ਕਿ ਕੀ ਸਟ੍ਰੈਟਜੀ?
ਮੈਂ ਕਹਿੰਦਾ ਜੋ ਅਸੀਂ ਕੋਈ ਸੰਭਵ ਹੋਇਆ ਅਸੀਂ ਸਾਰੇ ਪੰਜਾਬ ਦੇ ਵਿੱਚ ਲਿਜਾ ਰਹੇ ਹਾਂ ਗੱਲ। ਅਸੀਂ ਆਉਣ ਵਾਲੇ ਦਿਨਾਂ 'ਚ ਸੰਘਰਸ਼ ਵਿੱਢਾਂਗੇ ਵੀ ਜੇ ਤੁਸੀਂ ਆਹ ਕੋਈ ਇਹੋ ਜਿਹਾ ਮੇਲਾ ਮੂਲਾ ਪੰਜਾਬ ਦੀ ਧਰਤੀ ਤੇ ਕਰਾਉਣ ਦੀ ਇਜਾਜ਼ਤ ਦਿੱਤੀ ਹੈ।
ਕਿਹੜੀ ਕਿਹੜੀ ਜਥੇਬੰਦੀ ਸ਼ਾਮਲ ਹੋਣਗੇ?
ਸਾਰਾ ਪੰਜਾਬ ਸ਼ਾਮਲ ਹੈ, ਇਹਨੂੰ ਕੌਣ ਬਰਦਾਸ਼ਤ ਕਰੂਗਾ? ਉਹ ਮੰਨ ਲਓ ਮੇਰੇ ਭੂਰਾ ਭੂਰਾ ਜਵਾਕ ਨੇ, ਇਹ ਮੇਰੇ ਜਵਾਕ ਇਹ ਦੇਖਣਗੇ ਵੀ ਉੱਥੇ ਇੱਕ ਟੈਂਪੂ ਬੰਦਾ ਕਿਸੇ ਕਾਲਜ ਤੁਸੀਂ ਬੁਲਾ ਰਹੇ ਹੋ ਤੇ ਉਹਨੂੰ ਤੁਸੀਂ ਸਨਮਾਨਿਤ ਕਰ ਰਹੇ ਹੋ, ਮੁੱਖ ਮਹਿਮਾਨ ਬਣਾ ਕੇ ਪੇਸ਼ ਕਰ ਰਹੇ ਹੋ।
ਦੇ ਮਾਮਲੇ 'ਚ ਦੇਖੋ, ਗੱਲਾਂ ਕਰਨ ਨਾਲ ਕੁਝ ਨਹੀਂ ਹੋਣਾ, ਬੀ ਪ੍ਰੈਕਟੀਕਲ। ਪ੍ਰੈਕਟੀਕਲ ਕੀ ਹੈ? ਸਭ ਤੋਂ ਦੁੱਖ ਦੀ ਔਰ ਸ਼ਰਮ ਦੀ ਗੱਲ ਕੀ ਹੈ ਕਿ ਸਾਡੇ ਹਰ ਇੱਕ ਬੰਦੇ ਨੂੰ ਕਲੀਅਰ ਹੁੰਦਾ ਹੈ, ਹਰ ਬੰਦੇ ਨੂੰ ਕਲੀਅਰ ਹੈ ਕਿ ਕੌਣ ਨਸ਼ਾ ਵੇਚ ਰਿਹਾ ਹੈ, ਕੌਣ ਨਸ਼ਾ ਖਰੀਦ ਰਿਹਾ ਜਾਂ ਕੌਣ ਉਹਨੂੰ ਵੇਚਣ ਲਈ ਭੇਜ ਰਿਹਾ ਹੈ। ਪਿੰਡ ਦੇ ਕਿਸੇ ਬੱਚੇ ਨੂੰ ਪੁੱਛ ਲਓ, ਸ਼ਹਿਰ ਦੇ ਕਿਸੇ ਬੱਚੇ ਨੂੰ ਪੁੱਛ ਲਓ, ਇਹ ਕਲੀਅਰ ਹੁੰਦੀ ਹੈ ਗੱਲ। ਤੇ ਜੇ ਇਹ ਕਲੀਅਰ ਹੈ ਤਾਂ ਕੀ ਉਸ ਪੁਲਿਸ ਵਾਲੇ ਇੰਸਪੈਕਟਰ ਨੂੰ, ਥਾਣੇਦਾਰ ਨੂੰ, ਜੋ SHO ਹੁੰਦਾ ਥਾਣੇ ਦਾ ਜਾਂ SSP ਹੁੰਦਾ, ਉਹਨੂੰ ਪਤਾ ਨਹੀਂਗਾ? ਪਤਾ ਹੈ। ਤਾਂ ਕੀ ਅਸੀਂ ਉਹਦੀ ਜ਼ਿੰਮੇਵਾਰੀ ਤੈਅ ਨਹੀਂ ਕਰਾਂਗੇ? ਬਸ ਅਸੀਂ ਇੰਨੀ ਕੁ ਗੱਲ ਕਹਿ ਰਹੇ ਕਿ ਪਲੀਜ਼ ਇਹਨਾਂ ਦੀ ਜ਼ਿੰਮੇਵਾਰੀ ਤੈਅ ਕਰ ਦਿਓ। ਮੈਂ ਤੁਹਾਨੂੰ ਲਿਖ ਕੇ ਆਣਾ, ਇੱਕ ਮਹੀਨੇ 'ਚ ਫਰਕ ਆ ਜਾਊ।
ਪਿੱਛੇ ਬਿਆਨ ਵੀ ਆਇਆ ਸੀ ਸਰਕਾਰ ਦਾ ਇਸ ਮਾਮਲੇ ਤੇ ਕਿ ਅਸੀਂ ਜ਼ਿੰਮੇਵਾਰ ਹੋਏਗਾ ਉਹ ਅਫੀਸਰ ਜਿੱਥੇ ਨਸ਼ਾ ਵੇਚੇਗਾ।
ਉਹਦੇ ਲਈ ਕੋਈ ਗਾਈਡਲਾਈਨ ਬਣਾਈਆਂ ਨੇ ਜ਼ਿੰਮੇਦਾਰ ਕਿਵੇਂ ਹੋਊਗਾ, ਉਹ ਜ਼ਿੰਮੇਦਾਰ ਕੌਣ ਬਣਾਊਗਾ ਉਹਨੂੰ? ਇਹਦੀ ਰਿਪੋਰਟ ਅਗਰ ਕੋਈ ਸਿਵਲ ਕਮੇਟੀ ਬਣਾਈ ਜਾਵੇ 5 ਬੰਦਿਆਂ ਦੀ ਡਿਸਟ੍ਰਿਕਟ ਦੇ ਵਿੱਚ, ਉਹ ਸਿਵਲ ਬੰਦਿਆਂ ਦੀ ਕਮੇਟੀ ਜਾ ਕੇ ਡੀਸੀ ਨੂੰ ਕਵੇ, ਡੀਸੀ ਉਹਦੀ ਰਿਕਮੈਂਡੇਸ਼ਨ ਐਸਐਸਪੀ ਨੂੰ ਕਰੇ, ਕੀ ਇਹਨੂੰ ਮੰਨਿਆ ਜਾਊਗਾ? ਇਹ ਗੱਲਾਂ ਨੂੰ ਥੋੜਾ ਜਿਹਾ ਤੁਸੀਂ ਬੜਾ ਕੁਛ ਇੱਧਰ ਫਿਨਲੈਂਡ ਭੇਜ ਦਿੰਦੇ ਹੋ, ਫਲਾਨੀ ਥਾਂ ਭੇਜ ਦਿੰਦੇ ਹੋ, ਇਹੋ ਜਿਹਾ ਕੰਮ ਵੀ ਕਰ ਲਓ, ਸਾਰਾ ਕੁਝ ਸਹੀ ਹੋ ਜਾਊਗਾ। ਮੈਂ ਤੁਹਾਨੂੰ ਆਣਾ, ਛੋਟੀ ਜਿਹੀ ਗੱਲ ਹੈ, ਜੇ ਨਾ ਸਹੀ ਹੋ ਜੇ, ਕਿਉਂਕਿ ਉਹਦਾ ਕਾਰਨ ਹੈ, ਮੈਂ ਤੁਹਾਨੂੰ ਬਹੁਤ ਸਪਸ਼ਟ ਸ਼ਬਦਾਂ 'ਚ ਕਹਿ ਰਿਹਾ, ਆਪਾਂ ਹੁਣੇ।